ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਆਪਣੇ ਪਿੰਡ ਖੰਟ ਵਿਖੇ। ਜਿਵੇਂ ਤੁਸੀਂ ਜਾਣਦੇ ਹੋ ਕਿ ਬਰਸਾਤ ਦੀ ਰੁੱਤ ਚੱਲਦੀ ਆ ਤੇ ਹੁਣ ਬੂਟੇ ਲਾਉਣ ਦੀ ਇਹ ਰੁੱਤ ਆ। ਸੋ ਅੱਜ ਆਪਾਂ ਪਿੰਡ ਦੀਆਂ ਸਾਂਝੀਆਂ ਥਾਵਾਂ ਤੇ ਜਾਂ ਲੋਕਾਂ ਦੀਆਂ ਮੋਟਰਾਂ ਤੇ ਜਾਂ ਵਿਹੜਿਆਂ 'ਚ ਬੂਟੇ ਲਾਵਾਂਗੇ। ਆਹ ਰੁੱਖ ਆ, ਇਹਦੇ ਵਿੱਚ ਆਪਣੀ ਡਕੈਣ ਆ, ਅਮਰੂਦ ਆ, ਹਨਾ, ਹੋਰ ਸੁਹੰਜਣ ਆ, ਕਈ ਤਰ੍ਹਾਂ ਦੇ ਬੂਟੇ ਆ ਆਪਣੇ ਕੋਲ। ਤੇ ਇੱਕ ਹਫ਼ਤਾ ਪਹਿਲਾਂ ਆਪਾਂ ਨੇ ਇਹ ਬੂਟੇ ਲਾਉਣ ਦੀ ਸ਼ੁਰੂਆਤ ਕਰਤੀ ਸੀ। ਸੋ ਤੁਸੀਂ ਵੀ ਆਪਣੇ ਪਿੰਡ ਦੇ ਵਿੱਚ ਇਹ ਕੰਮ ਕਰੋ, ਕਿਉਂਕਿ ਇੱਕ ਰੁੱਖ 100 ਸੁੱਖ, ਹਰ ਮਨੁੱਖ ਲਾਵੇ ਇੱਕ ਰੁੱਖ, ਹਰੇਕ ਮਨੁੱਖ ਦਾ ਫਰਜ਼ ਬਣਦਾ ਇਹ ਰੁੱਖ ਲਾਉਣਾ ਤੇ ਰੁੱਖ ਲਾ ਕੇ ਉਹਨਾਂ ਦੀ ਸੰਭਾਲ ਕਰਨਾ। ਸੋ ਮਿਲਦੇ ਹਾਂ ਅੱਗੇ ਜਾ ਕੇ। ਚਲੋ ਵੀ ਸ਼ੇਰੋ, ਆ ਜਾਓ, ਆ ਜਾਓ ਵੀ ਸ਼ੇਰੋ। ਸ਼ੇਰ ਆ ਰਹੇ ਨੇ ਬੂਟੇ ਲਾਉਣ ਵਾਸਤੇ। ਹਿੰਮਤ ਕਰੋ, ਹਿੰਮਤ। ਲਓ ਜੀ, ਸਾਡੇ ਕਰਨਜੋਤ ਨੇ ਕਹੀ ਚਲਾਉਣੀ ਕਰਤੀ ਸ਼ੁਰੂ। ਹੁਣ ਲਾਉਂਦੇ ਆ ਬੂਟਾ ਆਪਾਂ। ਚੱਕਦੇ ਬਈ, ਚੱਕਦੇ ਕੰਮ ਨੂੰ। ਹਾਂ ਬਈ, ਕਾਹਦਾ ਲਾਇਆ ਬੂਟਾ ਇਹ? ਜਾਮਣ ਦਾ? ਲਓ ਜੀ, ਜਾਮਣ ਲਾਤੀ ਸ਼ੇਰਾਂ ਨੇ ਉਰੇ। ਆਉਣ ਵਾਲੀਆਂ ਪੀੜ੍ਹੀਆਂ ਖਾਣਗੀਆਂ ਜਾਮਣ। ਕਹਿੰਦੀ ਪਾ ਦੇ ਹੁਣ ਪਾਣੀ। ਦੇਖ ਕੇ ਪਾਈਂ ਪਾਣੀ, ਬਹੁਤਾ ਨਹੀਂ ਪਾਉਣਾ, ਐਨ ਠੀਕ ਠੀਕ ਜਿਹਾ ਹੈ। ਮੀਂਹ ਪਵਾ ਦੇ ਨਾਲੇ ਮੀਂਹ ਹੁਣ। ਲਓ ਜੀ, ਖੰਟ ਦੇ ਸ਼ੇਰਾਂ ਨੇ ਪਹਿਲਾ ਬੂਟਾ ਲਾਤਾ ਅੱਜ ਦਾ। ਬਹੁਤ ਬਹੁਤ ਧੰਨਵਾਦ ਤੁਹਾਡਾ ਦੋਸਤੋ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹੈਂ। ਹਰਿਆ ਭਰਿਆ ਰੱਖਣਾ ਆਪਣੇ ਆਪਣਾ ਮਾਹੌਲ। ਚੱਲ ਵੀ ਗੁਰਦੀਪ, ਲਾ ਦੇ ਇੱਥੇ ਨਿੰਬੂ। ਨਿੰਬੂ ਆ ਇਹ? ਹੈਂ? ਗਿੰਦੀ, ਚੱਲ ਕਰ ਮਦਦ। ਹਾਂ, ਉਧਰ ਕਰਨਾ ਵੱਟ ਰਿਹਾ ਟੋਆ। ਆ ਦਾਰ ਬਾਈ ਖੜਾ ਸਾਡਾ। ਹੈਂ? ਬੂਟੇ ਲਾਉਣ ਦੀ ਸੇਵਾ ਚੱਲ ਰਹੀ ਆ ਪਿੰਡ ਖੰਟ ਦੇ ਨੌਜਵਾਨਾਂ ਵੱਲੋਂ। ਚੱਲ ਵੀ ਸ਼ੇਰਾ। ਬੂਟੇ ਲਾਉਣ ਦੀ ਸੇਵਾ ਚੱਲ ਰਹੀ ਆ। ਕਰਨ ਲਾ ਰਿਹਾ ਬੂਟਾ ਨਿੰਬੂ ਦੇ ਬੂਟੇ ਦੇ ਆਲੇ ਦੁਆਲੇ ਵੱਟ ਜੀ ਬਣਾ ਰਿਹਾ ਪਾਣੀ ਪਾਉਣ ਵਾਸਤੇ। ਆ ਗਿੰਦੀ ਆ ਸਾਡਾ, ਆ ਦਾਰ ਬਾਈ ਆ ਸਾਡਾ, ਉਧਰ ਸਹਿਜ ਆ ਮੇਰਾ ਕੈਮਰਾਮੈਨ ਹੈ। ਉਹ ਡੇਗ ਦੇ ਵਿੱਚ ਪਾਣੀ ਪਾਇਆ ਉਹਨੇ, ਹਨਾ, ਹੁਣ ਮਿੱਟੀ ਪਾ ਕੇ ਵੱਟ ਬਣਾ ਰਿਹਾ। ਆ ਵੀ ਲੱਗਿਆ ਹੋਇਆ ਸਾਡਾ ਗੁਰਦੀਪ ਬਾਈ ਹੈ। ਪੱਟਦੇ ਪੱਟਦੇ ਬਾਈ ਟੋਆ ਹੋਰ। ਸ਼ਾਬਾਸ਼। ਲਓ ਜੀ, ਦਾਰ ਬਾਈ ਦੇ ਅਸੀਂ ਖੇਤਾਂ ਵਿੱਚ ਬੂਟੇ ਲਾਤੇ ਤਿੰਨ, ਇੱਕ ਨਿੰਬੂ ਦਾ, ਡਕੈਣ, ਹੋਰ ਕਿਆ ਲਾਇਆ ਬਾਈ? ਜਾਮਣ ਲਾਤੀ। ਸੋ ਦਾਰ ਬਾਈ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਬੂਟੇ ਲਾਉਣ ਦੀ ਸੇਵਾ ਬਖਸ਼ੀ। ਚਲੋ ਵੀ ਆਜੋ ਸ਼ੇਰੋ। ਲਓ ਜੀ, ਫੌਜਾਂ ਆ ਰਹੀਆਂ ਨੇ। ਪਿੰਡ ਖੰਟ ਦੇ ਵਿੱਚ ਬੂਟੇ ਲਾਉਂਦੇ ਫਿਰਦੇ ਆ ਨੌਜਵਾਨ। ਉਤਸ਼ਾਹ ਬਹੁਤ ਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਬਾਈ। ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖ ਕੇ ਬੂਟੇ ਲਾਉਂਦੇ ਹੋਏ ਖੰਟ ਦੇ ਨੌਜਵਾਨ। ਆ ਗਿੰਦੀ ਸਾਹਿਬ ਖੜੇ ਨੇ ਸਾਡੇ।
ਲਓ ਜੀ, ਅਸੀਂ ਪਹੁੰਚੇ ਆਪਣੇ ਸਤਨਾਮ ਸਿੰਘ ਭੱਲਾ ਦੇ ਘਰ। ਗਾਇਕ ਆ ਉਹ ਸਾਡੇ ਪਿੰਡ ਦੇ, ਗੀਤਕਾਰ ਵੀ ਆ। ਤੇ ਆਹ ਦੇਖੋ, ਉਹਨਾਂ ਦਾ ਪੁੱਤਰ ਆ ਇਹ, ਕਿਆ ਨਾਮ ਆ ਭਾਈ ਇਹਦਾ?
ਇਹਦਾ ਨਾਮ ਆ ਮਨਜੋਤ ਸਿੰਘ।
ਮਨਜੋਤ ਸਿੰਘ ਤੋਂ ਬੂਟਾ ਲਵਾ ਰਹੇ ਆ। ਛੋਟੇ ਜਿਹੇ ਨਿਆਣੇ ਦੇ ਅਸੀਂ ਮਨ 'ਚ ਚੇਟਕ ਲਾ ਰਹੇ ਹਾਂ ਬੂਟੇ ਲਾਉਣ ਦੀ, ਤਾਂ ਜੋ ਇਹਦੇ ਨਾਲ ਕੁਦਰਤ ਨਾਲ ਪਿਆਰ ਹੋਵੇ ਇਹਦਾ। ਚੱਲ ਵੀ ਸ਼ੇਰਾ, ਪਾ ਪਾ ਮਿੱਟੀ।
ਪਾ ਦੇ, ਪਾ ਦੇ ਦਮ ਦੇ।
ਆਏ ਮਨਜੋਤ ਸਿੰਘ ਹੈ, ਛੋਟਾ ਬੱਚਾ ਬੂਟਾ ਲਾ ਰਿਹਾ ਹੈ।
ਫਤਿਹ ਵੀ ਕਹਿੰਦੇ ਆ ਇਹਨੂੰ, ਫਤਿਹ ਰਾਮ ਵੀ ਕਹਿੰਦੇ ਆ।
ਫਤਿਹ ਰਾਮ ਵੀ ਕਹਿੰਦੇ ਆ।
ਹਾਂ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਹੈ। ਇਹ ਬੂਟਾ ਤੁਹਾਨੂੰ ਛਾਵਾਂ ਵੀ ਦਊਗਾ, ਫਲ ਵੀ ਦਊਗਾ।
ਮਾੜਾ ਸਿੱਧਾ।
ਠੀਕ ਆ।
ਪਾ ਪਾਣੀ।
ਚੱਲ ਵੀ ਸ਼ੇਰਾ, ਪਾ ਦੇ ਪਾਣੀ। ਲਓ ਜੀ, ਮਨਜੋਤ ਪਾਣੀ ਪਾਉਂਦਾ ਹੋਇਆ ਬੂਟੇ 'ਚ, ਅਮਰੂਦ ਦੇ 'ਚ।
ਆ ਵੀ ਲੈ ਗਲਾਸ।
ਚੱਲ ਬਈ, ਮਾਸਟਰ ਜੀ ਦੇ ਘਰ ਹੁਣ ਆਪਾਂ ਨੇ ਨਿੰਮ ਲਾਈ ਆ। ਗੁਰਦੀਪ, ਕਰਨਜੋਤ ਤੇ ਸਹਿਜ ਸੇਵਾ ਕਰ ਰਹੇ ਆ। ਚੱਲ ਵੀ ਸ਼ੇਰਾ। ਹਾਂਜੀ ਦੋਸਤੋ, ਬੂਟੇ ਲਾਉਣ ਦੀ ਸੇਵਾ ਚੱਲ ਰਹੀ ਆ ਪਿੰਡ ਖੰਟ ਦੇ ਵਿੱਚ। ਨੌਜਵਾਨਾਂ ਦੇ ਵਿੱਚ ਪੂਰਾ ਉਤਸ਼ਾਹ ਹੈ। ਪੰਜ ਸੱਤ ਕਿੰਨੇ ਕੁ ਬੂਟੇ ਲਾਤੇ ਆਪਾਂ ਨੇ? 10 ਕੁ ਲਾਤੇ ਹੋਣੇ। 10 ਕੁ ਬੂਟੇ ਲਾਤੇ, ਬਾਕੀ 10 ਕੁ ਹੋਰ ਲਾਵਾਂਗੇ ਤੇ ਮਿਲਦੇ ਹਾਂ ਅੱਗੇ ਜਾ ਕੇ ਤੁਹਾਨੂੰ। ਆਹ ਸਾਡੇ ਪਿੰਡ ਦੀ ਸਰਕਾਰੀ ਟੈਂਕੀ ਆ ਜੀ। ਕਈ ਸਾਲ ਪਹਿਲਾਂ ਇੱਥੇ ਅਸੀਂ ਬੂਟੇ ਲਾਏ ਸੀ। ਦੇਖ ਲਓ ਕਿੰਨਾ ਹਰਿਆ ਭਰਿਆ ਮਾਹੌਲ ਹੋਇਆ ਹੋਇਆ ਹੈ, ਹਨਾ। ਤੇ ਮੇਰੇ ਸਾਥੀ ਉਹ ਲੰਘ ਗਏ ਅੱਗੇ, ਬੂਟੇ ਲਾਉਂਦੇ ਫਿਰਦੇ ਆ। 3-4 ਸਾਲ ਪਹਿਲਾਂ ਡੇਕ ਲਾਈ ਸੀ। ਚੱਲ ਵੀ ਫੌਜਾਂ ਚੱਲੀਆਂ ਬੂਟੇ ਲਾ ਕੇ। ਚੱਲ ਬਈ ਚੱਲ ਗੁਰਦੀਪ। ਚੰਗਾ ਵੀਰ, ਹੈਂ। ਧੰਨਵਾਦ ਬਹੁਤ ਬਹੁਤ ਤੁਹਾਡਾ ਬੂਟੇ ਲਵਾਉਣ ਲਈ, ਹੈਂ। ਮਿਹਰਬਾਨੀ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਪਿੰਡ ਖੰਟ ਦੇ ਵਿੱਚ ਬੂਟੇ ਲਾਉਂਦੇ ਫਿਰਦੇ ਆ ਨੌਜਵਾਨ। ਗੁਰਦੀਪ, ਮੂੰਹ ਦਿਖਾ ਮਾੜਾ ਜਿਹਾ। ਆਹ ਗੁਰਦੀਪ ਸਿੰਘ ਸਾਡਾ ਜਿਗਰੀ ਯਾਰ। ਆਹ ਮੋਟਰ ਆ ਕਿਸੇ ਆਪਣੇ ਕਿਸਾਨ ਭਰਾ ਦੀ, ਸਹਿਜ ਪਾਣੀ ਪੀ ਰਿਹਾ ਏ। ਆਹ ਸਾਡਾ ਕਰਨਜੋਤ ਖੜਾ ਏ ਭਾਈ, ਆਹ ਗਿੰਦੀ ਆ। ਆਹ ਕਰਨਜੋਤ ਨੇ ਭਾਈ ਸੇਵਾ ਕਰੀ ਏ ਬੂਟਿਆਂ ਦੀ ਐਤਕੀ ਆਪਣੀ ਖੂਨ ਪਸੀਨੇ ਦੀ ਕਮਾਈ ਵਿੱਚੋਂ, ਤੇ ਥੋੜ੍ਹੀ ਸੇਵਾ ਗਿੰਦੀ ਨੇ ਵੀ ਕਰੀ ਆ। ਪੰਜ ਬੂਟਿਆਂ ਦੀ ਸੇਵਾ ਗਿੰਦੀ ਨੇ ਕਰੀ ਆ, ਹੈਂ, ਕਿ ਚਾਰ ਦੀ? ਪੰਜ ਬੂਟਿਆਂ ਦੀ ਗਿੰਦੀ ਨੇ ਸੇਵਾ ਕਰੀ ਆ ਤੇ ਕਰਨਜੋਤ ਨੇ 15 ਕਿੰਨੇ? ਚੱਲ, 15 ਬੂਟਿਆਂ ਦੀ ਸੇਵਾ ਕਰੀ ਆ ਕਰਨਜੋਤ ਨੇ ਆਪਣੀ ਹੱਕ ਦੀ ਕਮਾਈ ਵਿੱਚੋਂ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਮੋਟਰ ਚੱਲ ਰਹੀ ਆ। ਖੇਤਾਂ ਦਾ ਮਾਹੌਲ ਦੇਖੋ, ਕਿੰਨਾ ਨਜ਼ਾਰਾ, ਆਨੰਦ ਜ਼ਿੰਦਗੀ ਦਾ। ਜੰਗਲ ਏ ਜੰਗਲ ਦੇਖੋ। ਹਾਂਜੀ ਦੋਸਤੋ, ਖੰਟ ਦੇ ਨੌਜਵਾਨਾਂ ਵੱਲੋਂ, ਚੁੱਪ ਕਰ ਜਾ ਮਾੜਾ ਜਿਹਾ, ਬੂਟੇ ਲਗਾਉਣ ਦੀ ਸੇਵਾ ਚੱਲ ਰਹੀ ਆ। ਸ਼ਾਮ ਦੇ 6:30 ਹੋ ਗਏ ਤੇ ਹੁਣ ਅਸੀਂ ਆਪਣੇ ਬਲੌਗ ਦੀ ਸਮਾਪਤੀ ਕਰਨੀ ਆ। ਘਰ ਨੂੰ ਵੀ ਜਾਣਾ ਹੈ, ਹਨੇਰਾ ਹੋ ਜਾਣਾ, ਫਿਰ ਵੀਡੀਓ ਬਣਨੀ ਨਹੀਂ ਹੈਗੀ, ਹਨਾ, ਹਨੇਰੇ ਦੇ ਵਿੱਚ। ਤਾਂ ਕਰਕੇ ਅਸੀਂ ਕਿਹਾ ਹੁਣ ਇਹ ਸਮਾਪਤੀ ਕਰ ਦਈਏ ਬਲੌਗ ਦੀ। ਸੋ ਅਖੀਰ ਦੇ ਵਿੱਚ ਇਹੀ ਸੁਨੇਹਾ ਏ ਕਿ ਹਰ ਮਨੁੱਖ ਲਾਵੇ ਇੱਕ ਰੁੱਖ, ਇੱਕ ਰੁੱਖ 100 ਸੁੱਖ।
ਹਰੇਕ ਬੰਦੇ ਦਾ ਫਰਜ਼ ਬਣਦਾ ਏ ਰੁੱਖ ਲਾਉਣ ਦਾ, ਕਿਉਂਕਿ ਹਰੇਕ ਬੰਦਾ ਰੁੱਖਾਂ ਤੋਂ ਫਾਇਦੇ ਲੈਂਦਾ ਏ, ਫਲ ਖਾਂਦਾ ਏ, ਛਾਵਾਂ ਲੈਂਦਾ ਏ, ਆਕਸੀਜਨ ਲੈਂਦਾ ਏ, ਹਨਾ? ਸੋ ਫਰਜ਼ ਵੀ ਸਾਡਾ ਸਾਰਿਆਂ ਦਾ ਬਣਦਾ ਏ ਰੁੱਖਾਂ ਨੂੰ ਲਾ ਕੇ ਉਹਨਾਂ ਦੀ ਸੰਭਾਲ ਕਰਨਾ। ਸੋ ਸਾਰੇ ਜਾਣੇ ਆਪਣਾ ਆਪਣਾ ਫਰਜ਼ ਸਮਝ ਕੇ ਇੱਕ ਇੱਕ ਰੁੱਖ ਲਾਓ, ਉਹਦੀ ਸੰਭਾਲ ਕਰੋ, ਤਾਂ ਹੀ ਸਾਡਾ ਪੰਜਾਬ ਹਰਿਆ ਭਰਿਆ ਹੋਊਗਾ, ਤਾਂ ਹੀ ਸਾਡਾ ਜਿਹੜਾ ਇਹ ਪਾਣੀ ਘਟ ਰਿਹਾ ਹੇਠਾਂ, ਧਰਤੀ ਦੇ ਹੇਠਾਂ ਨੂੰ ਜਾ ਰਿਹਾ ਹੈ, ਹਨਾ? ਰੁੱਖਾਂ ਨਾਲ ਮੀਂਹ ਆਉਣਗੇ, ਬਰਸਾਤ ਚੰਗੀ ਲੱਗੂਗੀ, ਫਿਰ ਸਾਡੇ ਪਾਣੀ ਦੀ ਘਾਟ ਵੀ ਪੂਰੀ ਹੋਊਗੀ। ਸੋ ਜੇ vlog ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ।